ਜਿੱਦਾਂ ਤੁਸੀਂ ਚੌਂਕੜੇ ਮਾਰ ਕੇ ਬੈਠੇ ਹੋ, ਇਦਾਂ ਸੰਗਤ ਲੱਗੀ ਚੌਂਕੜੇ ਮਾਰ ਕੇ ਬਹਿਣ। ਤੇ ਇਸ ਇਲਾਕੇ ਦਾ ਚੌਧਰੀ, ਉਹਦਾ ਨਾਮ ਆ ਭਗਵਾਨ ਦਾਸ ਘੇਰੜ, ਉਹਦਾ ਨਜਾਇਜ਼ ਕਬਜ਼ਾ ਸੀ ਇਸ ਪਿੰਡ ਉੱਤੇ। ਉਹ ਰਿਸ਼ਤੇਦਾਰ ਪਤਾ ਕਿਹਦਾ ਸੀ? ਚੰਦੂ ਦਾ। ਉਹ ਚੰਦੂ ਜਿਹਨੇ ਕੋਲ ਖੜੋ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ, ਕੁੜਮ ਲੱਗਦਾ ਸੀ ਗੁਰੂ ਚੰਦੂ ਦਾ ਸਕਾ। ਇਹ ਚੰਦੂ ਉਹੋ ਹੀ ਆ ਜਿਹਨੇ ਜ਼ੁਲਮ ਦੀ ਇੰਤਹਾ ਕੀਤੀ ਤੇ ਛੇਵੇਂ ਬਾਪੂ ਨੇ ਉਹਦੇ ਨੱਕ 'ਚ ਨਕੇਲ ਪਾ ਕੇ ਤੇ ਲਾਹੌਰ ਦੇ ਬਾਜ਼ਾਰਾਂ 'ਚ ਫੇਰਿਆ। ਅਸਥਾਨ ਬਣਿਆ ਵਾ ਉਹ ਤਰਨ ਤਾਰਨ ਸਾਹਿਬ ਦੀ ਪਰਕਰਮਾ ਦੇ ਵਿੱਚ। ਤੇ ਇੱਕ ਸਵਾਦ ਵਾਲੀ ਗੱਲ ਦੱਸਾਂ ਵੀ ਅਸੀਂ ਖਲੋਤੇ ਕਿੱਥੇ ਆ। 2004-5 ਦੀ ਤੁਹਾਡੇ ਚ ਬਹੁਤਿਆਂ ਨੂੰ ਪਛਾਣ ਹੋਣੀ ਆ, ਜਦੋਂ ਤਰਨ ਤਾਰਨ ਦੀ ਸਟੇਜ ਤੋਂ ਸੁਸ਼ਮਾ ਸਵਰਾਜ ਬੋਲਦੀ ਸੀ। ਸੁਸ਼ਮਾ ਸਵਰਾਜ ਬੀਜੇਪੀ ਦੀ ਲੀਡਰ ਰਹੀ ਆ, ਮਰ ਗਈ ਆ। ਉਹ ਬੋਲਦੀ ਸੀ। ਸੁਸ਼ਮਾ ਸਵਰਾਜ ਨੇ ਖਲੋਤਿਆਂ ਖਲੋਤਿਆਂ ਸਟੇਜ ਤੋਂ ਇੱਕ ਗੱਲ ਆਖੀ ਸੀ। ਉਹ ਕਹਿੰਦੀ ਸੀ, ਸਾਡੇ ਚੰਦੂ ਦਾ ਤੇ ਐਵੇਂ ਨਾਂ ਹੀ ਲੱਗਦਾ ਵਾ, ਚੰਦੂ ਦਾ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਾਉਣ 'ਚ ਕੋਈ ਰੋਲ ਨਹੀਂ ਹੈਗਾ, ਸਾਡੇ ਚੰਦੂ ਨੂੰ ਐਵੇਂ ਭੰਡੀ ਜਾਂਦੇ ਆ, ਐਵੇਂ ਭੰਡੀ ਜਾਂਦੇ ਆ। ਇਹ ਪਾਲਸ਼ ਮਾਰਨ ਦੀ ਹੱਦ ਸੀ ਕਿ ਭਾਜਪਾ ਦੀ ਲੀਡਰ ਸਟੇਜ ਤੇ ਬੋਲੇ ਤੇ ਸਾਹਮਣੇ ਸਾਡੀਆਂ ਨੀਲੀਆਂ, ਕਾਲੀਆਂ, ਪੀਲੀਆਂ ਕਿਰਪਾਨਾਂ ਵਾਲੇ ਜਥੇਦਾਰ ਚਿੱਟੇ ਸੂਟ ਪਾ ਕੇ, ਉੱਤੋਂ ਦੀ ਕਿਰਪਾਨਾਂ ਪਾ ਕੇ ਬੈਠੇ। ਚਮਚਾਗਿਰੀ ਦੀ ਹੱਦ ਵੇਖੋ, ਕਿਸੇ ਬੰਦੇ ਨੇ ਉੱਠ ਕੇ ਉਸ ਬੀਬੀ ਨੂੰ ਇਹ ਨਹੀਂ ਆਖਿਆ ਵੀ ਤੂੰ ਗਲਤ ਬੋਲਦੀ ਆ। ਐਸੇ ਪਰਕਰਮਾ 'ਚ ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਕਾਤਲ ਚੰਦੂ ਦੇ ਨੱਕ 'ਚ ਨਕੇਲ ਪਾਈ ਗਈ ਸੀ। ਇਹਨੂੰ ਕਹਿੰਦੇ ਚਮਚਾਗਿਰੀ ਨਾਲ ਕੰਮ ਚਲਾਉਣਾ। ਸਾਡਿਆਂ ਨੂੰ ਆਦਤ ਆ ਬਹੁਤਿਆਂ ਨੂੰ ਵੇਖ ਕੇ ਵੀ ਵੱਡਾ ਆ ਗਿਆ ਤੇ ਮਰਨ ਤੱਕ ਹੀ ਜਾਣਾ, ਗੁਰੂ ਦੀ ਗੱਲ ਪਛਾਣ ਕਰ ਦਿਓ, ਬਸ ਇਹਦੀ ਚਮਚਾਗਿਰੀ ਕਰੋ ਤੇ ਬੱਲੇ ਬੱਲੇ ਕਰਾ ਲਓ। ਇਸ ਇਲਾਕੇ ਦਾ ਚੌਧਰੀ ਸੀ ਭਗਵਾਨ ਦਾਸ ਘੇਰੜ, ਚੰਦੂ ਦਾ ਕੁੜਮ ਲੱਗਦਾ ਸੀ, ਕਈਆਂ ਪਿੰਡਾਂ ਦਾ ਮਾਲਕ ਸੀ। ਤੇ ਐਸ ਪਿੰਡ ਤੇ ਉਹਨੇ ਕੀਤਾ ਸੀ ਨਜਾਇਜ਼ ਕਬਜ਼ਾ। ਇਹ ਪਿੰਡ ਸੀ ਅਸਲ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਂ ਦੇ ਉੱਤੇ ਬੋਲਦਾ। ਕਿਸੇ ਨੇ ਜਾ ਕੇ ਭਗਵਾਨ ਦਾਸ ਘੇਰੜ ਨੂੰ ਦੱਸਿਆ, ਕਹਿੰਦੇ ਭਗਵਾਨ ਦਾਸ, ਗੋਬਿੰਦਪੁਰੇ ਦੇ ਅਸਲੀ ਮਾਲਕ ਆ ਗਏ ਤੇ ਉਹਨਾਂ ਨਾਂ ਰੱਖ ਦਿੱਤਾ ਸ਼੍ਰੀ ਹਰਗੋਬਿੰਦਪੁਰਾ। ਕਹਿੰਦਾ ਕੌਣ ਆ ਗਿਆ? ਕਹਿੰਦਾ ਗੁਰੂ ਅਰਜਨ ਦੇਵ ਦਾ ਛੇਵਾਂ ਸਿੱਖਾਂ ਦਾ ਗੁਰੂ ਤੇ ਗੁਰੂ ਅਰਜਨ ਦੇਵ ਦਾ ਪੁੱਤ ਗੁਰੂ ਹਰਗੋਬਿੰਦ। ਲਓ ਜੀ, ਭਗਵਾਨ ਦਾਸ ਘੇਰੜ ਚੜਿਆ ਘੋੜੇ ਤੇ, ਆ ਗਿਆ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ। ਜਿੱਦਾਂ ਤੁਸੀਂ ਬੈਠੇ ਹੋ ਏਦਾਂ ਹੀ ਭਗਵਾਨ ਦਾਸ ਘੇਰੜ ਜੁੱਤੀ ਪਾ ਕੇ ਰਵਾਂ ਰਵੀਂ ਮਹਾਰਾਜ ਦੇ ਦਰਬਾਰ 'ਚ ਤੁਰਿਆ ਆਵੇ। ਸਿੱਧਾ ਆ ਕੇ ਤੇ ਢਾਕਾਂ ਤੇ ਹੱਥ ਰੱਖ ਲਿਆ। ਕੋਈ ਨਮਸਕਾਰ ਨਹੀਂ ਕੀਤੀ, ਕੋਈ ਸਤਿਕਾਰ ਨਹੀਂ ਕੀਤਾ। ਦੁਸ਼ਮਣ ਕੋਲੋਂ ਨਮਸਕਾਰ ਦੀ ਤੇ ਸਤਿ ਸ੍ਰੀ ਅਕਾਲ ਦੀ ਆਸ ਵੀ ਨਾ ਰੱਖੋ ਜਿਹਨੂੰ ਦੁਸ਼ਮਣ ਕਹਿ ਦਿੱਤਾ ਵਾ। ਜੇ ਦੁਸ਼ਮਣ ਮੰਨਦੇ ਜੇ ਕਿਸੇ ਨੂੰ, ਉਹਦਾ ਜ਼ਿੰਦਗੀ 'ਚ ਭਰੋਸਾ ਨਾ ਕਰਿਓ। ਜਿੱਦਣ ਭਰੋਸਾ ਕੀਤਾ ਉਦਣ ਠਿੱਬੀ ਵੱਡੀ ਲੱਗਣ ਵਾਲੀ ਆ। ਭਗਵਾਨ ਦਾਸ ਘੇਰੜ ਆਇਆ ਮਹਾਰਾਜ ਦੇ ਦਰਬਾਰ 'ਚ, ਮੱਥੇ ਤੇ ਵੱਟ ਪਾ ਕੇ ਕਹਿੰਦਾ, ਮਹਾਰਾਜ ਡੰਡਾ ਡੇਰਾ ਚੁੱਕੋ ਤੇ ਇਹ ਪਿੰਡ ਛੱਡ ਕੇ ਤੇ ਕਿਸੇ ਹੋਰ ਬੰਨੇ ਚਲੇ ਜਾਓ। ਸੱਚੇ ਪਾਤਸ਼ਾਹ ਨੇ ਆਖਿਆ, ਚੌਧਰੀ ਸਾਹਿਬ, ਕਾਗਜ਼ਾਂ ਵਿੱਚ ਪਿੰਡ ਸਾਡੇ ਪਿਤਾ ਗੁਰੂ ਅਰਜਨ ਦੇਵ ਦੇ ਨਾਂ ਤੇ ਬੋਲਦਾ। ਅਸੀਂ ਸਿਰਫ ਆ ਸਾਉਣ ਭਾਦਰੋਂ ਦਾ ਮਹੀਨਾ ਕੱਟਣਾ ਵਾ, ਅਸੀਂ ਫਿਰ ਹੋਰ ਕਿਤੇ ਚਲੇ ਜਾਣਾ ਵਾ। ਪਿੰਡ ਤੇਰਾ ਹੀ ਆ, ਤੂੰ ਸਾਂਭੀ ਜਾਈਂ, ਅਸੀਂ ਇਸ ਪਿੰਡ ਦੇ ਵਿੱਚੋਂ ਕੀ ਲੈ ਕੇ ਜਾਣਾ ਵਾ। ਪਰ ਭਗਵਾਨ ਦਾਸ ਘੇਰੜ ਆਇਆ ਸੀ ਮੱਥਾ ਲਾਉਣ ਵਾਸਤੇ। ਮੱਥੇ ਤੇ ਵੱਟ ਪਾ ਕੇ ਕਹਿੰਦਾ, ਗੁਰੂ ਹਰਗੋਬਿੰਦ ਮਹਾਰਾਜ, ਦਿਨ ਭੁੱਲ ਗਏ ਤੈਨੂੰ? ਕੱਲ ਦੀ ਗੱਲ ਆ, ਤੇਰਾ ਬਾਪ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਅਹੀਂ ਬਿਠਾਇਆ, ਅਸੀਂ ਉਬਲਦੀ ਦੇਗ ਚੋਂ ਬਾਲਿਆ, ਗਰਮ ਰੇਤਾ ਗੁਰੂ ਅਰਜਨ ਦੇਵ ਮਹਾਰਾਜ ਦੇ ਸੀਸ ਵਿੱਚ ਅਸੀਂ ਪਵਾਈ, ਤੇ ਤੂੰ ਆ ਥੋੜੇ ਬਹੁਤੇ ਕਿਰਪਾਨਾਂ ਵਾਲੇ, ਕਮਾਨਾਂ ਵਾਲੇ, ਘੋੜਿਆਂ ਵਾਲੇ ਰੱਖ ਕੇ ਸਾਡੇ ਨਾਲ ਮੱਥਾ ਲਾਉਣ ਨੂੰ ਫਿਰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਗਵਾਨ ਦਾਸ, ਗੱਲ ਮੱਥਾ ਲਾਉਣ ਦੀ ਨਹੀਂ ਆ, ਚੀਜ਼ ਸਾਡੀ ਆ, ਓਏ ਜਗ੍ਹਾ ਸਾਡੀ ਆ, ਅਸੀਂ ਆਪਣੀ ਜਗ੍ਹਾ ਤੇ ਬੈਠੇ ਆ, ਤੂੰ ਕਬਜ਼ਾ ਨਜਾਇਜ਼ ਕੀਤਾ ਵਾ। ਤੇ ਭਗਵਾਨ ਦਾਸ ਘੇਰੜ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਗੁਰੂ ਹਰਗੋਬਿੰਦ, ਕੱਲ ਸਵੇਰੇ ਮੈਂ ਦੁਬਾਰਾ ਆਉਂਗਾ, ਮੈਨੂੰ ਇੱਥੋਂ ਤੇਰਾ ਡੰਡਾ ਡੇਰਾ ਪੁੱਟਿਆ ਹੋਣਾ ਚਾਹੀਦਾ, ਨਹੀਂ ਤੇ ਮੈਂ ਸਾਰਾ ਕੁਝ ਚੁੱਕ ਕੇ ਦਰਿਆ ਬਿਆਸਾ ਦੇ ਵਿੱਚ ਸੁੱਟ ਦੇਣਾ। ਅਗਲਾ ਦਿਨ ਹੋਇਆ, ਸੱਚੇ ਪਾਤਸ਼ਾਹ ਦਾ ਦੁਬਾਰਾ ਲੱਗਾ ਦਰਬਾਰ, ਸਿੱਖ ਸੰਗਤਾਂ ਬੈਠੀਆਂ ਸੁਭਾਏਮਾਨ ਹੋ ਕੇ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਤਖਤ ਉੱਤੇ। ਭਗਵਾਨ ਦਾਸ ਘੇਰੜ ਮੱਥਾ ਟੇਕਣ ਨਹੀਂ ਸੀ ਆਇਆ, ਮੱਥਾ ਲਾਉਣ ਵਾਸਤੇ ਆਇਆ ਸੀ। 20-25 ਬੰਦੇ ਲੈ ਕੇ ਆਇਆ, ਘੋੜੇ ਤੋਂ ਉਤਰਿਆ ਤੇ ਸਿੱਧਾ ਗੁਰੂ ਹਰਗੋਬਿੰਦ ਮਹਾਰਾਜ ਦੇ ਸਾਹਮਣੇ ਆ ਕੇ ਕਹਿੰਦਾ, ਗੁਰੂ ਹਰਗੋਬਿੰਦ ਮਹਾਰਾਜ, ਮੈਂ ਤੈਨੂੰ ਕੱਲ ਕਹਿ ਕੇ ਗਿਆ ਸਾਂ, ਇਹ ਜਗ੍ਹਾ ਮੇਰੀ ਆ, ਕਾਗਜ਼ਾਂ 'ਚ ਤੇਰੇ ਨਾਂ ਬੋਲੇ ਨਾ ਬੋਲੇ, ਪਰ ਇਹ ਜਗ੍ਹਾ ਕਾਗਜ਼ਾਂ ਦੇ ਬਾਹਰ ਮੇਰੇ ਨਾਂ ਤੇ ਚੜੀ ਆ, ਇਹ ਜਗ੍ਹਾ ਮੇਰੀ ਆ। ਮਹਾਰਾਜ ਨੇ ਆਖਿਆ, ਚੌਧਰੀ, ਇੱਕ ਚੀਜ਼ ਦੱਸ, 20-25 ਪਿੰਡਾਂ ਦਾ ਤੂੰ ਮਾਲਕ ਆ ਚੌਧਰੀ, ਤੇ ਜਿੰਨਾ ਤੇਰਾ ਰੁਤਬਾ ਉੱਚਾ ਵਾ, ਜ਼ਬਾਨ ਵਿੱਚ ਓਨੀ ਮਠਾਸ ਹੋਣੀ ਚਾਹੀਦੀ ਆ। ਇੱਕ ਚੀਜ਼ ਦੱਸਾਂ, ਜਿਉਂ-ਜਿਉਂ ਬੰਦੇ ਦਾ ਰੈਂਕ ਵਧੇ ਨਾ, ਬੰਦੇ 'ਚ ਨਿਮਰਤਾ ਵਧਣੀ ਚਾਹੀਦੀ ਆ, ਪਿਆਰ ਵਧਣਾ ਚਾਹੀਦਾ। ਮੰਨ ਲਓ ਅੱਜ ਕੋਈ ਨੰਬਰਦਾਰ ਆ, ਪੰਚ ਆ, ਸਰਪੰਚ ਬਣ ਜੇ, ਕੱਲ ਨੂੰ ਐਮਐਲਏ ਬਣ ਜੇ, ਉਹਦਾ ਲੋਕਾਂ ਨਾਲ ਪਿਆਰ ਵਧਣਾ ਚਾਹੀਦਾ ਕਿ ਕੜੱਤਣ ਵਧਣੀ ਚਾਹੀਦੀ ਆ? ਕੋਈ ਸਿਪਾਹੀ ਭਰਤੀ ਹੋਇਆ ਤੇ ਐਸਐਸਪੀ ਬਣ ਜੇ, ਡੀਐਸਪੀ ਬਣ ਜੇ, ਵੱਡੇ ਰੈਂਕ ਤੇ ਚਲ ਜੇ, ਬੰਦੇ ਦਾ ਜਿਉਂ-ਜਿਉਂ ਰੈਂਕ ਵਧੇ ਉਹਦੇ ਚ ਮੁਹੱਬਤ ਦੇ ਗੁਣ ਵਧਣੇ ਚਾਹੀਦੇ ਆ। ਪਰ ਹੁੰਦਾ ਉਲਟਿਆ, 1-2% ਹੀ ਆ ਜਿਨ੍ਹਾਂ ਨੂੰ ਮਾਣ ਮਰਿਆਦਾ ਮਿਲੇ ਤੇ ਉਹਨਾਂ ਦਾ ਮਨ ਵੀ ਨੀਵਾਂ ਹੋ ਜੇ, ਨਹੀਂ ਤੇ ਜਿਉਂ-ਜਿਉਂ ਲੋਕਾਂ ਦੇ ਅਹੁਦੇ ਵੱਧਦੇ ਆ, ਕਬੈੜਪੁਣਾ, ਹੰਕਾਰ ਬੰਦੇ ਦਾ ਦਿਨ ਬ ਦਿਨ ਵਧੀ ਜਾਂਦਾ ਵਾ, ਇਹ ਬਹੁਤਾਤ ਲੋਕਾਂ ਤੇ ਹਾਵੀ ਹੁੰਦਾ ਵਾ। ਮਹਾਰਾਜ ਕਹਿਣ ਲੱਗੇ, ਚੌਧਰੀ, ਤੂੰ ਆ ਇਸ ਇਲਾਕੇ ਦਾ ਚੌਧਰੀ, ਤੇਰਾ ਤੇ ਮਨ ਬਹੁਤ ਨੀਵਾਂ ਚਾਹੀਦਾ, ਮੁਹੱਬਤ ਚਾਹੀਦੀ ਹੈ। ਕਹਿੰਦਾ ਮਹਾਰਾਜ ਇਹਨਾਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਹੋਣ ਵਾਲਾ ਨਹੀਂ, ਡੰਡਾ ਡੇਰਾ ਪੁੱਟੋ, ਨਹੀਂ ਤੇ ਬੰਦੇ ਮੈਂ ਲਿਆਂਦੇ ਆ ਤੇ ਪੁੱਟ ਕੇ ਦਰਿਆ ਬਿਆਸਾ 'ਚ ਸਾਰਾ ਕੁਝ ਸੁੱਟ ਦੇਣਾ। ਸੱਚੇ ਪਾਤਸ਼ਾਹ ਫੇਰ ਸ਼ਾਂਤ ਚਿੱਤ ਬੈਠੇ ਰਹੇ। ਕਹਿਣ ਲੱਗੇ ਚੌਧਰੀ ਘਰ ਗੁਰੂ ਨਾਨਕ ਦਾ ਹੈ ਤੇ ਗੁਰੂ ਨਾਨਕ ਦਾ ਘਰ ਮੁਹੱਬਤ ਤੋਂ ਇਲਾਵਾ ਦੂਜੀ ਗੱਲ ਕੋਈ ਨਹੀਂ ਕਰਦਾ। ਬਸ ਗੁਰੂ ਨਾਨਕ ਦਾ ਜ਼ਿਕਰ ਆਉਣ ਦੀ ਦੇਰ ਸੀ, ਜ਼ੁਬਾਨ ਤੇ ਜ਼ਹਿਰ ਵਰਸਿਆ ਚੌਧਰੀ ਦੇ। ਉਹਨੇ ਗੁਰੂ ਨਾਨਕ ਤੋਂ ਲੈ ਕੇ ਤੇ ਪੰਜਵੇਂ ਪਾਤਸ਼ਾਹ ਤੱਕ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਅਨਾਬ ਸ਼ਨਾਬ ਬੋਲਣਾ ਸ਼ੁਰੂ ਕਰ ਦਿੱਤਾ। ਪਰ ਉਹਦੀ ਜਾਣੇ ਬਲਾ, ਉਹ ਸਮਝ ਕੇ ਬੈਠਾ ਵੀ ਇਹ ਕੜਾਹ ਖਾਣੇ ਬੈਠੇ ਲੰਮੇ ਲੰਮੇ ਚੋਲਿਆਂ ਵਾਲੇ, ਇਹ ਮਾਂਹ ਦੀ ਦਾਲ ਪੀ ਕੇ ਗੁਜ਼ਾਰਾ ਕਰਨ ਵਾਲੇ ਬੰਦੇ ਆ। ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇੱਕ ਅੱਧਾ ਵਿੱਚ ਉਦਾਂ ਦਾ ਵੀ ਬੈਠਾ ਹੁੰਦਾ ਵਾ ਜਿਹਦੇ ਗੱਲ ਢੁਕਦੀ ਆ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਗੁਰ ਉੱਪਰ ਜਾਈਐ ਕੁਰਬਾਨ। ਜਦੋਂ ਉਹਨੇ ਗੁਰੂ ਸਾਹਿਬਾਂ ਨੂੰ ਕੱਢੀਆਂ ਨਾ ਗਾਲਾਂ, ਤੇ ਪਾਤਸ਼ਾਹ ਬੈਠੇ ਸ਼ਾਂਤ ਚਿੱਤ ਕਹਿੰਦੇ ਚੌਧਰੀ ਹੌਸਲਾ ਰੱਖ, ਜ਼ੁਬਾਨ ਤੇ ਕੰਟਰੋਲ ਰੱਖ, ਇੰਨਾ ਜ਼ਿਆਦਾ ਨਹੀਂ ਬੋਲੀਦਾ। ਕਹਿੰਦਾ ਕਰ ਕੀ ਲਓਗੇ? ਜਦੋਂ ਉਹਨੇ ਆਖਿਆ ਨਾ ਕਰ ਕੀ ਲਓਗੇ, ਤੇ ਮਗਰਲੇ ਬੰਨਿਓ 6.5 ਫੁੱਟ ਬਿਧੀਆਂ ਦਾ ਮਾਲਕ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਉੱਠਿਆ, ਜਰਿਆ ਨਾ ਗਿਆ, ਤੁਰ ਕੇ ਚੌਧਰੀ ਦੇ ਕੋਲ ਆਇਆ, ਚੌਧਰੀ ਦੇ ਮੋਢੇ ਤੇ ਰੱਖਿਆ ਹੱਥ। ਚੌਧਰੀ ਨੇ ਭੌਂ ਕੇ ਪਛਾਣ ਨੂੰ ਵੇਖਿਆ, ਬਾਬੇ ਬਿਧੀ ਚੰਦ ਨੇ ਧਾੜ ਕਰਕੇ ਚਪੇੜ ਉਹਦੇ ਮੂੰਹ ਤੇ।
ਬੈਠੇ ਮੀਰੀ ਪੀਰੀ ਵਾਲੇ ਸੱਚੇ ਪਾਤਸ਼ਾਹ, ਬੈਠੇ ਮੀਰੀ ਪੀਰੀ ਵਾਲੇ ਸੱਚੇ ਪਾਤਸ਼ਾਹ, ਨੂਰੋ ਨੂਰ ਮੱਥਾ ਪਰਵੇਂ ਜਵਾਨ, ਤੜੇ ਹੋ ਤੰਬੂ ਜੜੀ ਤੇ ਕੰਗਾਤ ਦੇ।
ਤਣੇ ਹੋਏ ਤੰਬੂ ਜਰੀ ਦੇ ਕਨਾਤ ਦੇ, ਸੌਂਦੇ ਤਖਤ ਉੱਤੇ ਵਾਲੀ ਦੋ ਜਹਾਨ, ਸੂਰਮੇ ਸਮਾਧੀਆਂ ਲਾਏ ਗਏ। ਬੈਠੇ ਸੂਰਮੇ ਸਮਾਧੀਆਂ ਲਾਏ ਗਏ, ਚੰਦ ਜਿਹੇ ਸੂਰਮੇ ਜਵਾਨ, ਤੇ ਲਾਈ ਜਿੰਨਾ ਜਾਬਰਾਂ ਦੇ ਖੂਨ ਦੀ। ਮਹਿੰਦੀ ਲਾਈ ਜਿੰਨਾ ਜਾਬਰਾਂ ਦੇ ਖੂਨ ਦੀ, ਏਗਾ ਸਾਂਭ ਸਾਂਭ ਰੱਖੀਆਂ ਮਿਆਨ, ਵੇਖ ਭਗਵਾਨ ਦਾਸ ਸੜ ਗਿਆ। ਚੜਤਾ ਵੇਖ ਭਗਵਾਨ ਦਾਸ ਸੜ ਗਿਆ, ਹੋਣੀ ਅੱਜ ਨਾ ਟਲੇ। ਚੜਤਾ ਵੇਖ ਭਗਵਾਨ ਦਾਸ ਸੜ ਗਿਆ, ਹੋਇਆ ਗੁਰਾਂ ਵੱਲੇ ਤੁਰੰਤ ਰਵਾਨ, ਕੂਚ ਕਰੋ ਡੇਰਾ ਵੱਡੇ ਯੋਧਿਓ।
ਕਹਿੰਦਾ ਕੂਚ ਕਰੋ ਡੇਰਾ ਵੱਡੇ ਯੋਧਿਓ, ਤਾਂ ਮਿੱਟੀ 'ਚ ਮਿਲਾ ਦੂੰ ਸਿੱਖੀ ਸ਼ਾਨ। ਅਜੇ ਲੋ ਹੇਠੋਂ ਬੁਝੇ ਅੰਗਿਆਰ ਨਾ। ਅਜੇ ਲੋ ਹੇਠੋਂ ਬੁਝੇ ਅੰਗਿਆਰ ਨਾ, ਰਾਵੀ ਕੰਢੇ ਅਜੇ ਸੱਜਰੇ ਨਿਸ਼ਾਨ। ਸੁਣ ਕੇ ਸਿੱਖਾਂ ਨੂੰ ਰੋਹ ਚੜ੍ਹ ਗਿਆ। ਇੰਨੀ ਸੁਣ ਕੇ ਸਿੱਖਾਂ ਨੂੰ ਰੋਹ ਚੜ੍ਹ ਗਿਆ, ਗਲ ਘੁੱਟ ਕੇ ਤੇ ਕੱਢ ਲੈ ਪ੍ਰਾਣ। ਸੁਣ ਕੇ ਸਿੱਖਾਂ ਨੂੰ ਰੋਹ ਚੜ੍ਹ ਗਿਆ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ।
ਭਗਵਾਨ ਦਾਸ ਘੇਰੜ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਖਲੋਤਾ ਤੇ ਤਿੰਨੇ ਗੱਲਾਂ ਇੱਕੋ ਵਾਰੀ ਵਾਪਰ ਗਈਆਂ। ਨਾ ਉਹਨੇ ਆਪਣੇ ਅਹੁਦੇ ਦਾ ਖਿਆਲ ਰੱਖਿਆ ਤੇ ਹੰਕਾਰ ਵੱਧ ਗਿਆ, ਨਾ ਉਹਦਾ ਆਪਣੀ ਜ਼ੁਬਾਨ ਤੇ ਕੰਟਰੋਲ ਰਿਹਾ, ਤੇ ਤੀਜਾ ਉਹ ਮੱਥਾ ਵੀ ਗੁਰੂ ਨਾਨਕ ਦੇ ਘਰ ਨਾਲ ਲਾ ਕੇ ਬਹਿ ਗਿਆ। ਉਹ ਮੱਥਾ ਟੇਕਣ ਨਹੀਂ ਸੀ ਆਇਆ, ਮੱਥਾ ਲਾਉਣ ਆਇਆ ਸੀ। ਜਦੋਂ ਮਹਾਰਾਜ ਦੇ ਦਰਬਾਰ ਵਿੱਚ ਖਲੋ ਕੇ ਵੱਧ ਘੱਟ ਬੋਲਿਆ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਮੂੰਹ ਤੇ ਵੱਟ ਕੇ ਚਪੇੜ ਉਹਦੇ ਮਾਰੀ ਨਾ, ਤੇ ਜਦੋਂ ਉਹਨੇ ਘੁੰਮ ਕੇ ਬਾਬੇ ਬਿਧੀ ਚੰਦ ਵੱਲ ਦੁਬਾਰਾ ਵੇਖਿਆ ਤੇ ਬਾਬੇ ਬਿਧੀ ਚੰਦ ਨੇ ਉਹਦਾ ਗਲਾ ਘੁੱਟ ਕੇ ਫੜ ਲਿਆ। ਅਜੇ ਗਲਾ ਘੁੱਟ ਕੇ ਫੜ ਕੇ ਥੋੜਾ ਜਿਹਾ ਨੱਪਿਆ ਤੇ ਮਗਰ ਖਲੋਤਾ ਸੀ ਸਿੱਧਵਾਂ ਪਿੰਡ ਦਾ ਰਹਿਣ ਵਾਲਾ ਬਾਬਾ ਜੇਠਾ। ਉਹ ਸਿੱਧਵਾਂ ਪਿੰਡ ਭਿੱਖੀ ਪਿੰਡ ਖਾਲੜੇ ਲੱਗੇ। ਬਾਬਾ ਜੇਠਾ ਉਮਰ 'ਚ ਵੱਡਾ ਸੀ, ਬਜ਼ੁਰਗ ਸੀ। ਬਾਬੇ ਬਿਧੀ ਚੰਦ ਦਾ ਗੁੱਟ ਫੜ ਕੇ ਕਹਿੰਦਾ, ਛੱਡ ਦੇ ਬਿਧੀ ਚੰਦਾ, ਉਹ ਇਹਦੇ ਤੇ ਡੇਲੇ ਬਾਹਰ ਨਿਕਲ ਆਏ ਆ, ਇਹਦੇ ਤੇ ਡੇਲੇ ਬਾਹਰ ਨੂੰ ਆ ਗਏ। ਬਾਬੇ ਬਿਧੀ ਚੰਦ ਨੇ ਗਲ ਛੱਡਿਆ ਤੇ ਭਗਵਾਨ ਦਾਸ ਕਿਰੜ ਧੜੰਮ ਕਰਕੇ ਜ਼ਮੀਨ ਤੇ ਆ ਡਿੱਗਾ। ਇਹਨਾਂ ਨੂੰ ਅੱਖਾਂ ਵੀ ਕਹਿੰਦੇ ਆ, ਅੱਖਾਂ ਆਮ ਭਾਸ਼ਾ ਸਾਡੀ ਅੱਖਾਂ ਹੀ। ਕੋਈ ਨੈਣ ਕਹਿੰਦਾ, ਕੋਈ ਨੇਤਰ ਕਹਿੰਦਾ, ਕੋਈ ਲੋਚਨ ਕਹਿੰਦਾ, ਕੋਈ ਲੋਇਣ ਕਹਿੰਦਾ, ਕੋਈ ਦੀਦੇ ਕਹਿੰਦਾ, ਕੋਈ ਇਹਨਾਂ ਨੂੰ ਚਕਸ਼ੂ ਕਹਿੰਦਾ। ਪਰ ਜਦੋਂ ਹੋਰ ਤਰੀਕੇ ਨਾਲ ਕੋਈ ਵੇਖੇ ਤੇ ਫਿਰ ਇਹਨਾਂ ਨੂੰ ਆਮ ਪੇਂਡੂ ਬੰਦਾ ਡੇਲੇ ਵੀ ਕਹਿੰਦਾ। ਖਾਸ ਤੌਰ ਤੇ ਸਾਡੀਆਂ ਮਾਈਆਂ ਕਹਿੰਦੀਆਂ ਹੁੰਦੀਆਂ, ਵੇਖ ਡੇਲੇ ਕਿੱਦਾਂ ਬਾਹਰ ਨੂੰ ਕੱਢਦਾ। ਪਿਆਰ ਨਾਲ ਵੇਖੇ ਤੇ ਨੈਣ ਆ, ਨੇਤਰ ਆ, ਦੂਜੇ ਤਰੀਕੇ ਨਾਲ ਵੇਖੇ ਤੇ ਫਿਰ ਡੇਲੇ ਵੀ ਬਣ ਜਾਂਦੇ। ਡੇਲਿਆਂ ਦੀ ਬਹੁਤੀ ਪਰਿਭਾਸ਼ਾ ਵਧੀਆ ਨਹੀਂ। ਹੁਣ ਉਹ ਭਗਵਾਨ ਦਾਸ ਘੇਰੜ ਜਿਹਦੇ ਡੇਲੇ ਬਾਹਰ ਨੂੰ ਨਿਕਲੇ, ਬਾਬੇ ਬਿਧੀ ਚੰਦ ਨੇ ਗਲ ਘੁੱਟਿਆ ਤੇ ਚੌਧਰੀ ਥੱਲੇ ਜਾ ਡਿੱਗਾ। ਬਾਬੇ ਬਿਧੀ ਚੰਦ ਨੇ ਠੁੱਡ ਨਾਲ ਲਾ ਕੇ ਵੇਖਿਆ ਮਾੜਾ ਜਿਹਾ ਪੈਰ ਨਾਲ। ਲਾਗੇ ਖਲੋਤਾ ਬਾਬਾ ਜੇਠਾ ਕਹਿੰਦਾ, ਇਹਦੇ ਹੋਰ ਰਾਹ ਪੈ ਗਿਆ ਜਾਪਦਾ। ਤੇ ਬਾਬਾ ਬਿਧੀ ਚੰਦ ਕਹਿੰਦਾ, ਇਹ ਸ਼ੈਤਾਨ ਨਹੀਂ ਨਿਕਲਿਆ ਸਗੋਂ। ਮਹਾਰਾਜ ਹੱਸ ਕੇ ਕਹਿੰਦੇ, ਕਿਉਂ ਬਿਧੀ ਚੰਦਾ, ਤੇਰੀਆਂ ਗੱਲਾਂ ਨਿਆਰੀਆਂ ਨੇ, ਕਿਉਂ? ਕਹਿੰਦਾ, ਮਹਾਰਾਜ ਇਹ ਤੇ ਮੈਂ ਢਿੱਡ ਪਰਨੇ ਲੰਮੇ ਪਾਉਣਾ ਹੀ ਇਹਨੂੰ, ਅਜੇ ਦਿਨ ਮੈਂ ਦੱਸਣਾ ਹੀ ਗੁਰੂ ਦੇ ਦਰਬਾਰ 'ਚ ਖਲੋ ਕੇ ਗਾਲਾਂ ਕੱਢੀ ਦੀਆਂ। ਕਹਿੰਦਾ ਇਹਦੇ ਲੀਡਰ ਹੀ ਬੜਾ ਤਗੜਾ ਨਿਕਲਿਆ, ਦਾ ਮਾਰ ਗਿਆ ਆਪਣੇ ਦੀ, ਸਾਡੀ ਵਾਰੀ ਆਈ ਤਾਂ ਦਾ ਹੀ ਮਾਰ ਗਿਆ। ਆਪ ਜੋ ਮਰਜ਼ੀ ਕਹਿ ਗਿਆ ਸਾਨੂੰ, ਜਦੋਂ ਸਾਡਾ ਟਾਈਮ ਆਇਆ, ਜਦੋਂ ਸਾਡਾ ਨੰਬਰ ਲੱਗਾ, ਫਿਰ ਦਾਈ ਨਿਕਲਿਆ ਮਹਾਰਾਜ ਇਹ ਤੇ। ਮਹਾਰਾਜ ਕਹਿੰਦੇ, ਮਾਰੋ ਇਹਦੇ ਬੰਦਿਆਂ ਨੂੰ ਆਵਾਜ਼ ਤੇ ਲਾਸ਼ ਚੁੱਕ ਕੇ ਘਰ ਲੈ ਜਾਣ। ਬਾਬੇ ਜੇਠੇ ਨੇ ਪਛਾਂ ਮੁੜ ਕੇ ਵੇਖਿਆ, ਕਹਿੰਦਾ ਮਹਾਰਾਜ ਕੱਲੀਆਂ ਚਪਲਾਂ ਹੀ ਦੇਖਦੀਆਂ, ਬਾਕੀ ਸਾਰੇ ਹੀ ਭੱਜ ਗਏ ਆ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਹੁਣ ਮਹਾਰਾਜ ਲਾਸ਼ ਘਰ ਪਹੁੰਚਾ ਦਈਏ। ਸੱਚੇ ਪਾਤਸ਼ਾਹ ਕਹਿੰਦੇ, ਜਿੱਡੀ ਇਹਦੀ ਦੇਹ ਆ, ਜਿੱਡਾ ਇਹਦਾ ਸਰੀਰ ਆ, ਹੱਸਦੇ ਵਸਦੇ ਘੱਟੋ ਘੱਟ ਦੋ ਰੁੱਖ ਇਹਦੇ ਤੇ ਲੱਗ ਜਾਣੇ, ਐਵੇਂ ਫੂਕਣ ਲੱਗਿਆ। ਐਵੇਂ ਦੋ ਰੁੱਖ ਵੱਢਣਗੇ, ਰੋਣਗੇ, ਕਲਪਣਗੇ, ਪਿੱਟਣਗੇ, ਐਵੇਂ ਪਖੰਡ ਕਰਨਗੇ ਦੇ ਸਰਾਣੇ ਖਲੋ ਕੇ। ਹੁਣ ਜੋ ਹੋਣਾ ਸੋ ਹੋ ਗਿਆ, ਅਸੀਂ ਕਿਹੜਾ ਵਾਅਦਾ ਕੀਤਾ, ਵਾਅਦਾ ਤੇ ਇਹਨੇ ਕੀਤਾ, ਕਰਤੂਤੀ ਮਰ ਗਿਆ। ਸਿੱਖ ਕਹਿੰਦੇ, ਮਹਾਰਾਜ ਫਿਰ ਕਰਨਾ ਕੀ ਆ? ਮਹਾਰਾਜ ਕਹਿੰਦੇ, ਦਰਿਆ ਬਿਆਸਾ ਵਾਹਵਾ ਹੀ ਚੜਿਆ ਵਾ, ਪਹਾੜਾਂ ਚੋਂ ਪੂੰਗ ਵਾਹਵਾ ਹੀ ਰੁੜ ਰੁੜ ਕੇ ਆਇਆ ਹੋਣਾ ਵਾ, ਮੱਛੀਆਂ ਡੱਡੀਆਂ ਬਥੇਰੀਆਂ ਹੋਣੀਆਂ, ਦੋ ਦਿਨ ਉਹਨਾਂ ਦੇ ਸੌਖੇ ਲੰਘਣਗੇ, ਇਹਨੂੰ ਚੁੱਕ ਕੇ ਦਰਿਆ ਦੇ ਵਿੱਚ ਮਾਰੋ, ਅਗਲੀ ਜਿਹੜੀ ਕਾਰਵਾਈ ਪਊਗੀ ਵੇਖੀ ਜਾਊਗੀ। ਸਿੱਖਾਂ ਨੇ ਚੌਧਰੀ ਚੁੱਕਿਆ ਤੇ ਮਾਰਿਆ ਦਰਿਆ ਬਿਆਸਾ ਚ ਵਗਾ। ਸਿੱਖ ਕਹਿੰਦੇ, ਮਹਾਰਾਜ ਹੁਣ?
ਮਹਾਰਾਜ ਕਹਿੰਦੇ ਹੁਣ ਇਹ ਆ ਕਿ ਜੇ ਤੇ ਇਹਦਾ ਟੱਬਰ ਹੋਇਆ ਸਿਆਣਾ ਸਿਆਣਾ, ਪਤਾ ਉਹਨਾਂ ਨੂੰ ਵੀ ਆ ਵੀ ਭਾਪੇ ਸਾਡੇ ਦਾ ਕਸੂਰ ਆ। ਜੇ ਤੇ ਹੋਇਆ ਸਿਆਣਾ ਫਿਰ ਤੇ ਗੱਲ ਲੈਣਗੇ ਨੱਪ, ਪਰ ਜੇ ਬਦੋ ਬਦੀ ਕਲੇ ਮੋਢੇ ਤੇ ਚੁੱਕੀ ਫਿਰਦੇ ਹੋਏ ਤੇ ਬਾਹਾਂ ਟੰਗਣ ਵਾਲੇ ਹੋਏ ਨਾ, ਫੇਰ ਕੁੱਟ ਦਾ ਮਸਾਲਾ ਜ਼ਰੂਰ ਬਣਾਉਣਗੇ, ਤੁਹਾਡੇ ਤੇ ਚੜ ਕੇ ਜ਼ਰੂਰ ਆਉਣਗੇ। ਤੇ ਬਾਬੇ ਬਿਧੀ ਚੰਦ ਨੇ ਛਾਤੀ ਤੇ ਹੱਥ ਮਾਰ ਕੇ ਆਖਿਆ, ਮਹਾਰਾਜ ਜਿਹੜੀ ਰੀਝ ਇਹਦੇ ਤੇ ਨਹੀਂ ਲੱਥੀ, ਇਹਨਾਂ ਦੇ ਸਾਰੇ ਟੱਬਰ ਤੇ ਮੈਂ ਲਾਉਂਗਾ, ਫਿਰ ਆ ਲੈਣ ਦਿਓ ਸੱਚੇ ਪਾਤਸ਼ਾਹ ਕਰੇ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ ਕੋਈ ਗੱਲ ਨਹੀਂ, ਰਣ ਤੱਤਾ ਮੱਚੇਗਾ, ਖੂਬ ਮੱਚੇਗਾ। ਹੁਣ ਰੋਜ਼ ਲੱਗਣ ਲੱਗਾ ਦਰਬਾਰ, ਜਿੱਦਾਂ ਤੁਸੀਂ ਚੌਂਕੜੇ ਮਾਰ ਕੇ ਬੈਠੇ ਹੋ ਇਦਾਂ ਸੰਗਤ ਲੱਗੀ ਚੌਂਕੜੇ ਮਾਰ ਕੇ ਬਹਿਣ। ਤੇ ਇਸ ਇਲਾਕੇ ਦਾ ਚੌਧਰੀ, ਉਹਦਾ ਨਾਮ ਆ ਭਗਵਾਨ ਦਾਸ ਘੇਰੜ, ਉਹਦਾ ਨਜਾਇਜ਼ ਕਬਜ਼ਾ ਸੀ ਇਸ ਪਿੰਡ ਉੱਤੇ। ਉਹ ਰਿਸ਼ਤੇਦਾਰ ਪਤਾ ਕਿਹਦਾ ਸੀ? ਚੰਦੂ ਦਾ। ਉਹ ਚੰਦੂ ਜਿਹਨੇ ਕੋਲ ਖੜੋ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬੜਾ ਕੁੜਮ ਲੱਗਦਾ ਸੀ ਗੁਰੂ ਚੰਦੂ ਦਾ ਸਕਾ। ਇਹ ਚੰਦੂ ਉਹੋ ਹੀ ਆ ਜਿਹਨੇ ਜ਼ੁਲਮ ਦੀ ਇੰਤਹਾ ਕੀਤੀ ਤੇ ਛੇਵੇਂ ਬਾਪੂ ਨੇ ਉਹਦੇ ਨੱਕ 'ਚ ਨਕੇਲ ਪਾ ਕੇ ਤੇ ਲਾਹੌਰ ਦੇ ਬਾਜ਼ਾਰਾਂ 'ਚ ਫੇਰਿਆ। ਅਸਥਾਨ ਬਣਿਆ ਵਾ ਉਹ ਤਰਨਤਾਰਨ ਸਾਹਿਬ ਦੀ ਪਰਕਰਮਾ ਦੇ ਵਿੱਚ। ਤੇ ਇੱਕ ਸਵਾਦ ਵਾਲੀ ਗੱਲ ਦੱਸਾਂ ਵੀ ਅਸੀਂ ਖਲੋਤੇ ਕਿੱਥੇ ਆ। 2004-5 ਦੀ ਤੁਹਾਡੇ ਚ ਬਹੁਤਿਆਂ ਨੂੰ ਪਛਾਣ ਹੋਣੀ ਆ, ਜਦੋਂ ਤਰਨਤਾਰਨ ਦੀ ਸਟੇਜ ਤੋਂ ਸੁਸ਼ਮਾ ਸਵਰਾਜ ਬੋਲਦੀ ਸੀ। ਸੁਸ਼ਮਾ ਸਵਰਾਜ ਬੀਜੇਪੀ ਦੀ ਲੀਡਰ ਰਹੀ ਆ, ਮਰ ਗਈ ਆ, ਉਹ ਬੋਲਦੀ ਸੀ। ਸੁਸ਼ਮਾ ਸਵਰਾਜ ਨੇ ਖਲੋਤਿਆਂ ਖਲੋਤਿਆਂ ਸਟੇਜ ਤੋਂ ਇੱਕ ਗੱਲ ਆਖੀ ਸੀ।